ਬਾਬਾ ਬੰਦਾ ਸਿੰਘ ਦੀ ਗੋਦੀ ਵਿੱਚ ਬਿਠਾਇਆ ਗਿਆ। ਨਵੀਂ ਸ਼੍ਰੀ ਜਲਾਲ ਦੇ ਅੱਗੇ ਵਧਾਈ ਹੈ ਬਾਬਾ ਬੰਦਾ ਸਿੰਘ।
ਜੀ ਉਸ ਮਿਲੈ ਤਿਸ ਕੁਸ਼ਟ ਉਠਾਈ।
ਹਉ ਆਖ ਸਲਾਹੀ ਸਿਫਤ ਸੱਚ, ਸੱਚ ਸੱਚੇ ਕੀ ਵਡਿਆਈ।
ਸਵਾਗਤ ਹੈ ਜੀ ਆਪ ਸਭ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਮਿਤੀ ਪੱਚੀ ਫਰਵਰੀ ਦੋ ਹਜ਼ਾਰ ਪੱਚੀ, ਡੇਰਾ ਸੰਤ ਬਾਬਾ ਭਗਵਾਨ ਦਾਸ ਜੀ ਪਿੰਡ ਰਸੂਲੜਾ ਦੇ ਵਿੱਚ ਸਾਲਾਨਾ ਸਮਾਗਮ ਨੇ ਜਿਹੜੇ ਉਹ ਸ਼ੁਰੂ ਹੋ ਰਹੇ ਨੇ। ਅੱਜ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ ਅ, ਪ੍ਰਕਾਸ਼ ਹੋਣਾ ਪਹਿਲਾ ਦਿਨ ਆ। ਜਿਵੇਂ ਵੀਡੀਓ ਹਾਈਲਾਈਟਸ ਦੇ ਵਿੱਚ ਤੁਸੀਂ ਦੇਖ ਹੀ ਚੁੱਕੇ ਹੋ, ਇਸ ਵੀਡੀਓ ਦੇ ਵਿੱਚ ਆਪਾਂ ਸਾਰਾ ਸਮਾਗਮ ਦੇਖਾਂਗੇ ਪਹਿਲੇ ਦਿਨ ਦਾ ਤੇ ਤੁਹਾਡੇ ਨਾਲ ਵੀ ਸਾਂਝਾ ਕਰਾਂਗੇ ਸਮਾਗਮ। ਇਹ ਪਿੱਛੇ ਜੋ ਤੁਸੀਂ ਸਜਾਵਟ ਦੇਖ ਰਹੇ ਹੋ ਡੇਰੇ ਦੇ ਆਲੇ ਦੁਆਲੇ ਅ, ਲਾਈਟਾਂ ਦੀ ਬਹੁਤ ਹੀ ਸੋਹਣੀ ਸਜਾਵਟ ਆ ਜਿਹੜੀ ਉਹ ਕੀਤੀ ਗਈ ਆ ਅ, ਸਾਲਾਨਾ ਸਮਾਗਮ ਨੂੰ ਮੁੱਖ ਰੱਖਦੇ ਹੋਏ। ਬਾਕੀ ਹੁਣ ਆਪਾਂ ਅੱਗੇ ਵਾਲੇ ਪਾਸੇ ਚੱਲਦੇ ਆਂ। ਇਹ ਵੀਡੀਓ ਮੈਂ ਅ, ਸ਼ਾਮ ਨੂੰ ਬਣਾ ਰਿਹਾ, ਬਾਕੀ ਸਾਰੀ ਵੀਡੀਓਜ਼ ਆਪਾਂ ਸਵੇਰੇ ਬਣਾ ਲਈ ਸੀ ਅ, ਜਦੋਂ ਮਹਾਰਾਜ ਪ੍ਰਕਾਸ਼ ਹੋਇਆ, ਮਹਾਰਾਜ ਜੀ ਦਾ ਸਰੂਪ ਆਇਆ। ਤੇ ਆਓ ਹੁਣ ਅੱਗੇ ਆਪਾਂ ਵੀਡੀਓ ਦੇਖਦੇ ਹਾਂ ਤੇ ਅੰਦਰ ਦੀ ਸਜਾਵਟ ਆ ਜਿਹੜੀ ਉਹ ਦੇਖਦੇ ਹਾਂ।
ਪਰ ਨਹੀਂ ਸਿਰ ਸਿੰਘ ਦਾ ਝੁਕ ਸਕਦਾ। ਪਰ ਕੋ ਸਿਦਕ ਮੇਰਾ ਕਰ ਲੋ ਤਿੱਖੀਆਂ ਕਰੀਤਾਂ ਤੇਗਾਂ, ਲੱਖ ਬੰਨੇ ਮਾਰ ਲਵੋ ਪਰ ਨਹੀਂ ਰੁਕਣਾ ਹਰ ਦੇ ਵੇਗਾਂ। ਗੁਰਮੁਖ ਸਿੰਘ ਅਣਖ ਲਈ ਧੰਨ ਜਗੀਰਾਂ ਤੇ ਥੁੱਕ ਸਕਦਾ। ਦੇ ਲੱਖ ਤਸੀਹੇ ਚਲੇ ਪਰ ਨਹੀਂ ਸਿਰ ਸਿੰਘ ਦਾ ਝੁਕ ਸਕਦਾ। ਭੱਜਾ ਫਿਰਦਾ ਰਹੇ, ਜ਼ਿੰਦਗੀ ਦਾ ਸਵਾਦ ਮਾਣ ਲੈ, ਪੁੱਤ ਪੋਤਰਿਆਂ ਤੱਕ ਧਨ ਦੌਲਤ ਨਹੀਂ ਮੁੱਕੇਗਾ। ਮਨ ਮੋਹਣੀਆਂ ਹੂਰਾਂ ਬੇਗਮਾਂ ਦੇ ਜੋੜੇ ਬਖਸ਼ ਦਿਆਂਗਾ, ਪਰ ਤੂੰ ਜੇ ਮੇਰੀ ਗੱਲ ਨਾ ਮੰਨੀ। ਵੱਟ ਪੈ ਗਏ। ਆਖਿਆ, ਓਏ ਬਾਦਸ਼ਾਹ, ਸ਼ਾਇਦ ਤੂੰ ਵੀ ਮੈਨੂੰ ਨਹੀਂ ਜਾਣਦਾ, ਮੈਂ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹਾਂ, ਮੈਂ ਕੀ ਨਹੀਂ ਕਰ ਸਕਦਾ, ਪਰ ਮੈਂ ਤੇਰੇ ਸਾਹਮਣੇ ਝੁਕ ਨਹੀਂ ਸਕਦਾ। ਕਦੇ ਸ਼ੇਰਾਂ ਦੇ ਬੱਚੇ ਜਾਨਵਰਾਂ ਦੇ ਸਾਹਮਣੇ ਝੁਕਿਆ ਨਹੀਂ ਕਰਦੇ। ਚੜ੍ਹੀ ਜਿਨ੍ਹਾਂ ਨੂੰ ਇਸ਼ਕ ਦੀ ਪਾਰ ਹੋਵੇ, ਰਾਜ ਭਾਗ ਤੇ ਹੂਰਾਂ ਤੇ ਥੁੱਕਦੇ ਨਹੀਂ। ਲੱਖਾਂ ਚਰਨ ਤੂਫਾਨ ਮੁਸੀਬਤਾਂ ਦੇ, ਸਿਰ ਵੀ ਸਿੱਖ ਨਿਸ਼ਾਨਿਓਂ ਰੁਕਦੇ ਨਹੀਂ। ਓ ਜੀਵਨ ਬਚ ਮਿਲਦੇ ਹੋਮਾਂ ਮੁੜਦੀਆਂ ਨੂੰ ਹੀਰੇ। ਸੂਲੀ ਚੜ੍ਹ ਮਨਜ਼ੂਰ ਬਾਦਸ਼ਾਹ ਨੇ ਆਖਿਆ, ਬੰਦਾ ਸਿੰਘਾ, ਤੇਰੀ ਮੌਤ ਤੈਨੂੰ ਆਵਾਜ਼ਾਂ ਮਾਰ ਰਹੀ ਹੈ, ਤੇਰੀ ਅਕਲ ਕੰਮ ਨਹੀਂ ਕਰ ਰਹੀ। ਮੈਂ ਹੁਣੇ ਵੇਖਦਾ ਹਾਂ ਤੇਰਾ ਕਿਹੜਾ ਸਬਰ ਸਿਲਕ ਹੈ। ਲਿਆਓ ਇਹਦਾ ਚਾਰ ਸਾਲ ਦਾ ਬੱਚਾ ਹੁਕਮ ਹੋਇਆ। ਚਾਰ ਸਾਲ ਦਾ ਮਾਸੂਮ ਅਜਾਇਬ ਸਿੰਘ ਬਾਬਾ ਬੰਦਾ ਸਿੰਘ ਦੀ ਗੋਦੀ ਵਿੱਚ ਬਿਠਾਇਆ ਗਿਆ। ਨੰਗੀ ਸ਼ੀਸ਼ ਜਲਾਦ ਦੇ ਅੱਗੇ ਵਧਾਈ ਹੈ। ਆਖਿਆ, ਬੰਦਾ ਸਿੰਘ, ਜੇ ਤੈਨੂੰ ਸਿੱਖੀ ਨਾਲ ਇੰਨਾ ਪਿਆਰ ਹੈ, ਆ ਫੜ ਛੁਰੀ ਤੇ ਆਪਣੇ ਬੱਚੇ ਨੂੰ ਕਤਲ। ਬੰਦਾ ਸਿੰਘ ਦੀ ਤਸਵੀਰ ਤੇ ਉਹਨਾਂ ਨੇ ਲਾਏ। ਐਸਾ ਉੱਚਾ ਉੱਚਾ ਜੀਵਨ, ਉਹਦੀ ਕੁਰਬਾਨੀ ਵੇਖੋ। ਚਾਰ ਸਾਲ ਅੰਦਰ ਹੱਥ ਹੋ ਕੇ ਬਾਬਾ ਬੰਦਾ ਸਿੰਘ ਦੇ ਗਲ ਲਟਕਾਇਆ ਗਿਆ, ਸਾਹਮਣੇ ਗਿਆ ਗੁਰੂ ਕੇ ਲਾਲ ਦਾ ਕਿਤੇ ਇੱਕ ਵਾਰ ਵੀ ਰਣਜੀਤ ਸਿੰਘ ਰਾਜੂ ਚੀਮਿਆਂ ਵਾਲਾ ਤੇ ਨਰਿੰਦਰ ਸਿੰਘ ਰੂਪੋ ਵਾਲੀ ਇਹ ਦੋ ਗੱਲ ਕਰਦੇ ਹਨ। ਚੂੜਾ ਤੇ ਗੰਗੇ ਗੋਲਾ ਗਿਣ ਕੇ ਹੇਤਾ ਉਜਾ ਉਜਾ ਮਰੈ ਕਹੂੰ ਨਾ ਛਾੜਾ ਖੇਤਾ। ਚਾਰ ਸਾਲ ਦਾ ਸਿੰਘ ਕੋਈ ਸ਼ੱਕ ਤੇ ਬਾਬਾ।
ਸ਼ਿਵਰਾਤਰੀ ਦੇ ਇਸ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸਾਰੇ ਡੇਰੇ ਦੇ ਵਿੱਚ ਬਹੁਤ ਹੀ ਸੁੰਦਰ ਸਜਾਵਟ ਆ ਜਿਹੜੀ ਉਹ ਕੀਤੀ ਹੋਈ ਆ। ਤੁਹਾਡੀ ਵੀਡੀਓ ਸਕਰੀਨ ਤੇ ਆ। ਬਹੁਤ ਹੀ ਸੋਹਣਾ ਸਜਾਇਆ ਹੋਇਆ ਲਾਈਟਾਂ ਨਾਲ ਤੇ ਬਾਕੀ ਸਾਰੇ ਸਜਾਵਟੀ ਸਮਾਨ ਨਾਲ। ਸਾਰੀਆਂ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਜਿਹੜਾ ਉਹ ਪਾਇਆ ਜਾਂਦਾ। ਇੱਕ ਵੱਖਰੇ ਢੰਗ ਨਾਲ ਸ਼ਿਵਰਾਤਰੀ ਦਾ ਦਿਹਾੜਾ ਮਨਾਇਆ ਜਾਂਦਾ। ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪ੍ਰਕਾਸ਼ ਹੁੰਦੇ ਨੇ, ਤਿੰਨ ਰੋਜ਼ਾ ਸਮਾਗਮ ਹੁੰਦੇ ਨੇ। ਬਾਕੀ ਲਗਾਤਾਰ ਤਿੰਨ ਵੀਡੀਓਜ਼ ਤੁਹਾਨੂੰ ਦੇਖਣ ਲਈ ਮਿਲਣਗੀਆਂ, ਜਿਹਦੇ ਵਿੱਚ ਆਪਾਂ ਲੰਗਰਾਂ ਦਾ ਪ੍ਰਬੰਧ, ਸੇਵਾ, ਸੇਵਾਦਾਰ, ਬਾਕੀ ਸੰਤ ਮਹਾਂਪੁਰਖ ਜੋ ਵੀ ਸਮਾਗਮ 'ਚ ਹਿੱਸਾ ਲੈਂਦੇ ਨੇ ਉਹਨਾਂ ਨੂੰ ਮਿਲਾਂਗੇ, ਦੇਖਾਂਗੇ। ਬਾਕੀ ਆਓ ਅਗਲੇ ਪਾਸੇ ਚੱਲਦੇ ਹਾਂ ਹੁਣ। ਜਿਵੇਂ ਆਪਾਂ ਪਹਿਲਾਂ ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਸੰਤ ਮਹਾਂਪੁਰਖਾਂ ਨੂੰ ਆਪਾਂ ਮਿਲਾਂਗੇ। ਬਾਬਾ ਜੀ ਤੁਹਾਡੀ ਵੀਡੀਓ ਸਕਰੀਨ ਤੇ ਨੇ, ਦੇਖ ਰਹੇ ਹੋ ਤੁਸੀਂ।
ਧੰਨ ਧੰਨ ਹੋਸੀ ਜਾਣੇ ਕੋਏ ਜਨ, ਧੰਨ ਧੰਨ ਹੋਸੀ ਜਾਣੇ ਕੋਏ ਜਨ।
ਕਰੋੜ ਬੰਦਿਆਂ ਦੇ ਕਾਤਲ, ਵੱਡੇ ਵੱਡੇ ਜਰਨੈਲ, ਕੋਲੀ ਕੋਲਾ ਕਾਟ ਹਿਟਲਰ ਮੌ ਜੇ ਤੁੰਗ, ਉਹ ਆਖਰ ਉਸੇ ਵਿੱਚ ਹਾਲ।
ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਓ। ਸੋਜ।
ਹਰ ਦਾਸਨ ਕੀ ਹਰ ਪੈਜ ਰਖਾਈ। ਪੌੜੀ। ਤੂੰ ਸੱਚਾ ਸਾਹਿਬ ਆਪ ਹੈ, ਸੱਚ ਸਾਹ ਹਮਾਰੀ। ਸੱਚ ਪੂੰਜੀ ਨਾਮ ਦ੍ਰਿੜਾਈ, ਪ੍ਰਭ ਵਣਜਾਰੇ ਠਾਰੀ। ਸੱਚ ਸੇਵੈ ਸੱਚ ਵਣਜ ਲੈ, ਗੁਣ ਕਥਾ ਨਿਰਾਰੀ। ਸੇਵਕ ਭਾਈ ਸੇ ਜਨ ਮਿਲੇ, ਗੁਰ ਸ਼ਬਦ ਸਵਾਰੀ। ਤੂੰ ਸੱਚਾ ਸਾਹਿਬ ਅਲਖ ਹੈ, ਗੁਰ ਸ਼ਬਦ ਲਿਖਾਰੀ। ਸ਼ਲੋਕ ਮਹੱਲਾ ਚੌਥਾ। ਜਿਸ ਅੰਦਰ ਤਾਤ ਪਰਾਈ ਹੋਵੈ, ਤਿਸ ਦਾ ਕਦੇ ਨਾ ਹੋਵੇ ਭਲਾ। ਉਸ ਦਾ ਆਖਿਆ ਕੋਈ ਨਾ ਲੱਗੈ, ਨਿਤ ਉਜਾੜੀ ਪੁਕਾਰੀ ਖੱਲਾ। ਜਿਸ ਅੰਦਰ ਚੁਗਲੀ ਚੁਗਲੋ ਵੱਜੈ, ਕੀਤਾ ਕਰਤਿਆਂ ਸਦਾ ਸਭ ਗਿਆ। ਨਿਤ ਚੁਗਲੀ ਕਰੇ ਅਣਹੁੰਦੀ ਪਰਾਈ, ਮੂੰਹ ਕੱਢ ਨਾ ਸਕੈ ਉਸਦਾ ਕਾਲਾ ਭਿਆ। ਕਰਮ ਧਰਤੀ ਸਰੀਰ ਕਲਯੁਗ ਵਿੱਚ, ਜੇਹਾ ਕੋ ਬੀਜੈ ਤੇਹਾ ਕੋ ਖਾਈ। ਗੱਲਾਂ ਉੱਪਰ ਤਪਾਸ ਨਾ ਹੋਈ, ਬਿਸ ਖਾਧੀ ਤਤਕਾਲ ਮਰ ਜਾਈ। ਭਾਈ ਵੇਖੋ ਨਿਆਉ ਸੱਚ ਕਰਤੇ ਕਾ, ਜਿਹਾ ਕੋਈ ਕਰੇ ਤੇਹਾ ਕੋਈ ਪਾਈ। ਜਨ ਨਾਨਕ ਕੋ ਸਭ ਸੋਝੀ ਪਾਈ, ਹਰ ਦਰ ਕੀਆਂ ਬਾਤਾਂ ਆਖ ਸੁਣਾਈ। ਮਹੱਲਾ ਚੌਥਾ। ਹੁੰਦੇ ਪ੍ਰਤੱਖ ਗੁਰੂ ਜੋ ਵਿਛੜੇ, ਤਿਨ ਕੋ ਦਰ ਢੋਈ ਨਾਹੀ। ਕੋਈ ਜਾਏ ਮਿਲੈ ਤਿਨ ਨਿੰਦਕਾਂ, ਮੂੰਹ ਫਿੱਕੇ ਥੁੱਕ ਥੁੱਕ ਮੁਹਿ ਪਾਈ। ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੇ, ਨਿਤ ਭੱਬਲ ਭੂਸੇ ਖਾਹੀ। ਜਿਨ ਗੁਰ ਗੋਪੈ ਆਪਣਾ, ਸੇ ਲੈਂਦੇ ਕਹਾ ਫਰਾਹੀ। ਤਿਨ ਕੀ ਭੁੱਖ ਕਦੇ ਨਾ ਉਤਰੈ, ਨਿਤ ਭੁੱਖਾ ਭੁੱਖ ਕੁਕਾਹੀ। ਉਹਨਾਂ ਦਾ ਆਖਿਆ ਕੋ ਨਾ ਸੁਣ, ਸਤਿਗੁਰ ਕੀ ਵਡਿਆਈ ਵੇਖ ਨ ਸਕਨੀ।
ਉਹਨਾਂ ਅੱਗੇ ਪਿੱਛੇ ਥਉ ਨਾਹੀ। ਜੋ ਸਤਿਗੁਰ ਮਾਰੀ ਤਿਨ ਜਾਈ ਮਿਲੈ, ਰਹਿੰਦੀ ਖੂੰਹਦੀ ਸਭ ਪਤ ਗਵਾਹੀ। ਜੀ ਉਸ ਮਿਲੈ ਤਿਸ ਕੁਸ਼ਟ ਉਠਾਈ, ਹਰ ਤਿਨ ਕਾ ਦਰਸ਼ਨ ਨਾ ਕਰੋ। ਜੋ ਦੂਜੈ ਭਈ ਚਿਤ ਲਾਹੀ। ਤੁਰ ਕਰਤੇ ਆਪ ਲਿਖ ਪਾਇਆ, ਤਿਸ ਨਾਲ ਕੀ ਚਾਰਾ ਨਾਹੀ। ਜਨ ਨਾਨਕ ਨਾਮ ਅਰਾਧ ਤੂੰ, ਤਿਸ ਅੱਪੜ ਕੋ ਨਾ ਸੇ ਕਾਹੀ। ਨਾਮੇ ਕੀ ਵਡਿਆਈ ਵੱਡੀ ਹੈ, ਨਿਤ ਸਵਾਈ ਚੜੀ ਚੜਾਹੀ। ਮਹੱਲਾ ਚੌਥਾ। ਜੇ ਹੁੰਦਾ ਗੁਰੂ ਬੈ ਟਿਕਿਆ, ਤਿਸ ਜਨ ਕੀ ਵਡਿਆਈ ਵੱਡੀ ਹੋਈ। ਤਿਸ ਕੋ ਜਗਤ ਨਿਵਿਆ ਸਭ ਪੈਰੀ ਪਿਆ, ਜਸ ਵਰਤਿਆ ਲੋਈ। ਤਿਸ ਕੋ ਖੰਡ ਬ੍ਰਹਮੰਡ ਨਮਸਕਾਰ ਕਰੈ, ਜਿਸ ਕੈ ਮਸਤਕ ਹੱਥ ਧਰਿਆ ਗੁਰ ਪੂਰੀ, ਸੋ ਪੂਰਾ ਹੋਈ। ਗੁਰ ਕੀ ਵਡਿਆਈ ਨਿਤ ਚੜੈ ਸਵਾਈ, ਅੱਪੜ ਕੋ ਨਾ ਸੇ ਕੋਈ। ਜਨ ਨਾਨਕ ਹਰ ਕਰਤੇ ਆਪ ਬੈ ਟਿਕਿਆ, ਆਪੇ ਪੈਜ ਰਖੀ ਪ੍ਰਭ ਸੋਈ। ਪੌੜੀ। ਕਾਇਆ ਕੋਟਿ ਅਪਾਰਿਐ, ਅੰਦਰ ਹਟ ਨਾਲੀ। ਗੁਰਮੁਖ ਸੌਦਾ ਜੋ ਕਰੀ, ਹਰ ਵਾਸਤੇ ਸਮਾਲੀ। ਨਾਮ ਨਿਧਾਨ ਹਰ ਵਣ ਜੀਐ, ਹੀਰੇ ਪਰਵਾਲੀ। ਮਿਨ ਕਾਇਆ ਜੀ ਹੋਰ ਥੈ ਧਨ ਖੋਜਦੀ, ਸੇ ਮੂੜ ਬਿਤਾਲੀ। ਸੇ ਉਜੜ ਭਰਮ ਪਵਾਈ, ਜਿਉ ਝਾੜ ਮਿਰਗ ਭਾਲੀ। ਸਲੋਕ ਮਹੱਲਾ ਚੌਥਾ। ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਸੋ ਔਖਾ ਜਗ ਮੈਂ ਹੋਇਆ। ਨਾਰਕ ਘੋਰ ਦੁਖ ਖੂਹ ਹੈ, ਉਥੇ ਪਕੜੋ ਢੋਇਆ। ਕੂਕ ਪੁਕਾਰ ਕੋ ਨਾ ਸੁਣੇ, ਹੋਏ ਔਖਾ ਹੋਏ ਹੋਏ ਰੋਇਆ। ਹੁਣ ਹਾਲਤ ਭਲਤ ਸਭ ਗਵਾਇਆ, ਲਾਹਾ ਮੂਲ ਸਭ ਖੋਇਆ।
ਕੋ ਤੇਲੀ ਸੰਦਾ ਬਲਦ ਕਰ, ਨਿਤ ਭਲਕੇ ਉਠ ਪ੍ਰਭ ਜੋਇਆ। ਹਰ ਵੇਖੈ ਸੁਣੈ ਨਿਤ ਸਭ ਕਿਛ, ਤੇਦੋਂ ਕਿਛ ਗੁੱਝਾ ਨ ਹੋਇਆ।
ਪੌੜੀ। ਹਉ ਆਖਤ ਨਾਹੀ ਸਿਫਤ ਸੱਚ, ਸੱਚ ਸੱਚੇ ਕੀ ਵਡਿਆਈ। ਸਾਲਾਹੀ ਸੱਚ ਸਲਾਹ ਸੱਚ ਰੰਗ ਚੁੰਨੀਆਂ। ਕਰ ਕਿਰਪਾ ਨਾਨਕ ਮੀਰ ਗੁਰ ਪੈ, ਸਿਰ ਮੇਟਿਆ ਮੂਲੀਆਂ। ਮਹਲਾ ਚੌਥਾ। ਔਗਣੀ ਭਰਿਆ ਚਲੀ ਰਹੈ, ਕਿਉ ਤਨ ਤੂੰ ਨਿਰਮਲ ਹੋਈ। ਗੁਰਮੁਖ ਗੁਣ ਲਾਗੀ, ਮਨ ਹਉਮੈ ਕੱਢੈ ਧੂਈ। ਸੱਚ ਵਣਜੈ ਰੰਗ ਸਿਉ, ਸੱਚ ਸੌਦਾ ਹੋਈ। ਸੁਰਤਾ ਮੁੱਲ ਨ ਆਵਈ, ਲਾਲਾ ਹਰ ਭਾਵੈ ਸੋਈ। ਨਾਨਕ ਕਹਿੰਦਾ ਸਿਮਰ ਜੀਵਾ, ਜਿਨਾ ਤੁਮ ਲਿਖਿਆ ਪ੍ਰਾਪਤ ਹੋਈ।
ਅੱਜ ਸ਼ਿਵਰਾਤਰੀ ਨੂੰ ਮੁੱਖ ਰੱਖਦੇ ਹੋਏ ਡੇਰਾ ਸੰਤ ਬਾਬਾ ਭਗਵਾਨ ਦਾਸ ਜੀ ਪਿੰਡ ਰਸੂਲੜਾ 'ਚ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਸੀ। ਜਿਵੇਂ ਮੈਂ ਤੁਹਾਨੂੰ ਵੀਡੀਓ ਦੀ ਸ਼ੁਰੂਆਤ 'ਚ ਦੱਸਿਆ ਸੀ, ਅੱਜ ਪਹਿਲਾ ਦਿਨ ਸੀ। ਬਹੁਤ ਵਧੀਆ ਅੱਜ ਪਹਿਲਾ ਦਿਨ ਜਿਹੜਾ ਨਿਕਲਿਆ, ਬਤੀਤ ਹੋਇਆ। ਸੇਵਾ ਵੀ ਕੀਤੀ ਲੰਗਰ ਪ੍ਰਸ਼ਾਦੇ ਦੀ, ਬਰਤਨਾਂ ਦੀ, ਜੋ ਜਿਵੇਂ ਦੀ ਸੇਵਾ ਸੰਗਤ ਨੂੰ ਮਿਲਦੀ ਆ, ਸੰਗਤ ਰੂਪ ਮਿਲਦੀ ਆ, ਉਹਦਾ ਸੇਵਾ ਵੀ ਹੋਈ, ਬਾਕੀ ਸਾਰੇ ਕਾਰਜ ਵੀ ਹੋਏ। ਹੁਣ ਅੱਜ ਦਾ ਦਿਨ ਆ ਜਿਹੜਾ, ਇਹ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਕੱਲ ਨੂੰ ਅਗਲੇ ਦਿਨ ਦੀ ਵੀਡੀਓ ਨਾਲ ਆਪਾਂ ਦੁਬਾਰਾ ਸਾਂਝ ਪਾਵਾਂਗੇ। ਜੇ ਵੀਡੀਓ ਨੂੰ ਤੁਸੀਂ ਅਜੇ ਤੱਕ Like ਨਹੀਂ ਕੀਤਾ ਤਾਂ Like ਜ਼ਰੂਰ ਕਰਿਓ, channel ਨੂੰ Subscribe ਕਰਿਓ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੇ ਕੋਈ ਸ਼ਬਦ ਉੱਚਾ ਨੀਵਾਂ ਕਿਹਾ ਗਿਆ ਹੋਵੇ। ਬਾਕੀ ਜੇ ਤੁਸੀਂ channel ਤੇ ਨਵੇਂ ਹੋ, Subscribe ਵੀ ਕਰ ਲਿਓ, Share ਜ਼ਰੂਰ ਕਰਿਓ ਆਪਣੇ ਦੋਸਤਾਂ ਮਿੱਤਰਾਂ ਨਾਲ। ਕੱਲ ਨੂੰ ਮਿਲਦੇ ਹਾਂ ਆਪਾਂ ਮੱਧ ਦੇ ਭੋਗ ਵਾਲੀ ਵੀਡੀਓ, ਮਤਲਬ ਕਿ ਦੂਜੇ ਦਿਨ ਸ਼ਿਵਰਾਤਰੀ ਦੇ ਦਿਹਾੜੇ ਨਾਲ। ਧੰਨਵਾਦ।
ਇਕ ਓੰਕਾਰ ਸਤਿਗੁਰ ਪ੍ਰਸਾਦ। ਕੂਪ ਭਰਿਓ ਜੈਸੇ ਦਦਰਾ, ਕਿਛ ਦੇਸ ਵਿਦੇਸ਼ ਨਾ ਬੂਝ। ਐਸੀ ਮੇਰਾ ਮਨ ਵਿਖਿਆ ਮੈਂ ਬੋਹਿਆ, ਕਿਛ ਆਰਾ ਪਾਰ ਨਾ ਸੂਝ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਈ ਜੀ। ਰਹਾਉ। ਮਲਨ ਭਈ ਮਤ ਵਾਦ ਬਾ, ਤੇਰੀ ਗਤ ਲਖੀ ਨਾ ਜਾਈ। ਕਰੋ ਕਿਰਪਾ ਭਰਮ ਚੁਕਈ, ਮੈਂ ਸੋ ਮਤ ਦੇਹੀ ਸਮਝਾਈ। ਜੋਗੀਸਰ ਪਵੈ ਨਹੀਂ ਤੂੰ ਕਉਨ ਕਥਨ ਅਪਾਰ। ਪ੍ਰੇਮ ਭਗਤ ਕੀ ਕਰਨੇ ਕਉ ਰਵਿਦਾਸ ਚਮਾਰ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਆਸਾ ਮਹੱਲਾ ਪਹਿਲਾ। ਘਰ ਪਹਿਲਾ ਸੋ ਦਰ ਸੋ ਦਰ ਤੇਰਾ ਕੀਹਾ ਸੋ ਕਰ ਕੀਹਾ ਜਿਤ ਵੈ ਸਰਬ ਸਮਾਲੀ। ਵਾਜੇ ਤੇਰੀ ਨਾਦ ਅਨੇਕ ਸੰਖਾ, ਕੇਤੇ ਤੇਰੀ ਬਾਵਣਹਾਰੀ। ਕੇਤੇ ਤੇਰੀ ਰਾਗ ਪਰੀ ਸੋ ਕਹੀਐ, ਕੇਤੇ ਤੇਰੀ ਗਾਵਣਹਾਰੀ। ਗਾਵਨ ਤੁਨੁ ਪਉਣ ਪਾਣੀ ਵੈਸੰਤਰ, ਗਾਵੈ ਰਾਜਾ ਧਰਮ ਦੁਆਰੀ। ਗਾਵਨ ਤੁਨੁ ਚਿਤ ਗੁਪਤ ਲਿਖ ਜਾਣੇ, ਲਿਖ ਲਿਖ ਧਰਮ ਵਿਚਾਰੀ। ਗਾਵਨ ਤੁਨੁ ਈਸ਼ਰ ਬਰਮਾ ਦੇਵੀ, ਸੋਹਣ ਤੇਰੀ ਸਦਾ ਸਵਾਰੀ। ਗਾਵਨ ਤੁਨੁ ਇੰਦਰ ਆਸਣ ਬੈਠੀ, ਦੇਵਤਿਆਂ ਅੰਦਰ ਨਾਲੀ। ਗਾਵਨ ਤੁਨੁ ਸਿੱਧ ਸਮਾਧੀ ਅੰਦਰ, ਗਾਵਨ ਤੁਨੁ ਸਾਧ ਵਿਚਾਰੀ। ਗਾਵਨ ਤੁਨੁ ਜਤੀ ਸਤੀ ਸੰਤੋਖੀ, ਗਾਵਨ ਤੁਨੁ ਵੀਰ ਕਰਾਰੀ। ਗਾਵਨ ਤੁਨੁ ਪੰਡਤ ਪੜਨ ਪੜੇ ਰਖੀਸਰ, ਜੁਗ ਜੁਗ ਵੇਦਾਂ ਨਾਲੀ। ਗਾਵਨ ਤੁਨੁ ਮੋਹਣੀਆਂ ਮਨ ਮੋਹਣ, ਸੁਰਗ ਮਛ ਪਿਆਲੀ। ਗਾਵਨ ਤੁਨੁ ਰਤਨ ਉਪਾਈ ਤੇਰੀ, ਜੇਤੇ ਅਸਰ ਤੀਰਥ ਨਾਲੀ। ਗਾਵਨ ਤੁਨੁ ਜੋਧ ਮਹਾਬਲ ਸੂਰਾ, ਗਾਵਨ ਤੁਨੁ ਖਾਣੀ ਚਾਰੀ। ਗਾਵਨ ਤੁਨੁ ਖੰਡ ਮੰਡਲ ਬਰਮੰਡਾ, ਕਰ ਕਰ ਰਖੀ ਤੇਰੀ ਧਾਰੀ। ਸੇਈ ਤੁਨੁ ਗਾਵਨ ਜੋ ਤੁਧ ਭਾਵਨ, ਰਤੀ ਤੇਰੀ ਭਗਤ ਰਸਾਲੀ। ਹੋਰ ਕੇਤੇ ਤੁਨੁ ਗਾਵਨ ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵਿਚਾਰੀ। ਸੋਈ ਸੋਈ ਸਦਾ ਸਚ ਸਾਹਿਬ, ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਇ ਨਾ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਂਤੀ ਜਿਨਸੀ ਮਾਇਆ ਜਿਨ ਉਪਾਈ। ਕਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨ ਕਰਨਾ ਜਾਈ। ਸੋ ਪਾਤਿ ਸਾਹੂ ਸਾਹਾ ਪਾਤ ਸਾਹਿਬ, ਨਾਨਕ ਰਹਿਣ ਰਜਾਈ। ਆਸਾ ਮਹੱਲਾ ਚੌਥਾ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ, ਹਰ ਅਗਮਾ ਅਗਮ ਅਪਾਰਾ। ਸਭ ਧਿਆਵੈ ਸਭ ਧਿਆਵੈ ਤੁਧ ਜੀ, ਹਰ ਸੱਚੇ ਸਿਰਜਣਹਾਰਾ। ਸਭ ਜੀ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰ। ਹਰ ਧਿਆਵੋ ਸੰਤੋ ਜੀ, ਸਭ ਦੁਖ ਵਿਸਾਰਨ ਹਾਰਾ। ਹਰਿ ਆਪੇ ਠਾਕੁਰ ਹਰਿ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ।